ਜਿਹੜਾ ਇਹ ਬੱਚੇ ਇਸ ਤਰ੍ਹਾਂ ਆਪਣੀ ਮਨ ਮਰਜ਼ੀਆਂ ਕਰਕੇ ਰਾਤ ਬਰਾਤ ਜਾਂਦੇ, ਨਹੀਂ ਜਾਣਾ ਚਾਹੀਦਾ।
ਜਾ ਰਿਹਾ ਸੀ ਨੌਜਵਾਨ?
ਇਹ ਬਾਬੇ ਬਕਾਲੇ ਗਏ ਸੀ ਜੀ।
ਮੌਕੇ ਤੇ ਇਹਦੀ ਡੈਥ ਹੋਈ?
ਮੌਕੇ 'ਤੇ ਹੋ ਗਈ ਜੀ। ਮੇਰੇ ਕੋਲ ਹਸਪਤਾਲ ਖੜਦਿਆਂ ਖੜਦਿਆਂ ਜਦੋਂ ਰਸਤੇ 'ਚ ਪੂਰਾ ਹੋ ਗਿਆ ਜੀ।
ਗੱਲ ਇਹ ਹੈ ਵੀ ਬਹੁਤ ਮਾੜੀ ਗੱਲ ਹੈ, ਬੱਚਿਆਂ ਨੂੰ ਤੇ ਕੰਟਰੋਲ ਕਰਨਾ ਚਾਹੀਦਾ ਮਾਂ ਪਿਓ ਨੂੰ। ਤੇ ਮੋਟਰਸਾਈਕਲ ਜਿਹੜੇ ਆਪਣੇ ਹੈਗਾ ਲੈ ਕੇ ਨਿਆਣੇ ਤੁਰ ਪੈਂਦੇ ਆ।
ਰੱਬਾ ਯਾਰ ਆਹ ਦਿਨ ਨਾ ਕਿਸੇ ਤੇ ਲਿਆਵੀਂ। ਰੱਖੜੀ ਵਾਲੇ ਦਿਨ ਭੈਣ ਨੇ ਆਪਣੇ ਭਰਾ ਦਾ ਕੀਤਾ ਆਪਣੇ ਹੱਥੀਂ ਅੰਤਿਮ ਸੰਸਕਾਰ। ਤੁਹਾਨੂੰ ਦੱਸਦੇ ਕਿ ਅੱਜ ਰੱਖੜੀ ਦਾ ਤਿਉਹਾਰ ਹੈ। ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਤੋਂ ਸੜਕ ਹਾਦਸੇ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਦੁਖਦਾਇਕ ਖਬਰਾਂ ਸਾਹਮਣੇ ਆ ਰਹੀਆਂ ਨੇ ਤੇ ਹੁਣ ਖਡੂਰ ਸਾਹਿਬ ਤੋਂ ਦੁਖਦਾਇਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਨੌਜਵਾਨ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਵੀਹ ਇੱਕੀ ਸਾਲ ਉਮਰ ਸੀ ਉਸ ਦੀ ਸਿਰਫ, ਤੇ ਬਾਬਾ ਬਕਾਲਾ ਸਾਹਿਬ ਮੱਥਾ ਟੇਕਣ ਦੇ ਲਈ ਗਿਆ ਸੀ ਤਾਂ ਰਾਸਤੇ ਦੇ ਵਿੱਚ ਉਸ ਦਾ ਐਕਸੀਡੈਂਟ ਹੋ ਗਿਆ, ਸੜਕ ਹਾਦਸਾ ਹੋ ਗਿਆ, ਉਸ ਦੇ ਨਾਲ ਵੱਡਾ ਭਾਣਾ ਵਾਪਰ ਗਿਆ, ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਮਾਪਿਆਂ ਦਾ ਇਕਲੌਤਾ ਪੁੱਤ ਦੱਸਿਆ ਜਾ ਰਿਹਾ ਹੈ ਤੇ ਉਧਰ ਉਸ ਦੀ ਭੈਣ ਘਰ ਦੇ ਵਿੱਚ ਰੱਖੜੀ ਬੰਨ੍ਹਣ ਦੇ ਲਈ ਆਈ ਹੋਈ ਸੀ ਉਸਦੇ, ਲੇਕਿਨ ਉਸ ਨੂੰ ਕੀ ਪਤਾ ਸੀ ਕਿ ਉਸਦੇ ਭਰਾ ਦੇ ਨਾਲ ਵੱਡਾ ਭਾਣਾ ਵਾਪਰ ਜਾਣਾ ਰਾਸਤੇ ਦੇ ਵਿੱਚ, ਜਿੱਥੇ ਉਸਨੇ ਅੱਜ ਰੱਖੜੀ ਬੰਨ੍ਹਣੀ ਸੀ ਰੱਖੜੀ ਮੌਕੇ, ਲੇਕਿਨ ਆਪਣੇ ਹੱਥੀਂ ਉਸਨੇ ਅੰਤਿਮ ਸੰਸਕਾਰ ਕੀਤਾ ਹੈ। ਆਖਰੀ ਵਾਰ ਪਹਿਲਾਂ ਉਸਦੇ ਗੁੱਟ ਤੇ ਰੱਖੜੀ ਬੰਨੀ, ਫਿਰ ਉਸ ਤੋਂ ਬਾਅਦ ਆਪਣੇ ਹੱਥੀਂ ਭੈਣ ਨੇ ਆਪਣੇ ਭਰਾ ਦਾ ਸੰਸਕਾਰ ਕੀਤਾ, ਅੰਤਿਮ ਸੰਸਕਾਰ ਕੀਤਾ ਹੈ।
ਵੇਖੋ ਜੀ, ਬੜੀ ਨਿੰਦਣਯੋਗ ਘਟਨਾ ਹੋਈ ਹੈ ਜਿਹੜੀ ਇਕੱਲਾ ਪਰਿਵਾਰ ਦੇ ਵਿੱਚ ਇੱਕ ਬੇਟਾ ਸੀ ਉਹ ਬਾਪ ਦਾ। ਇਹ ਬੜੀ ਬਹੁਤ ਹੀ ਨਿੰਦਣਯੋਗ ਘਟਨਾ ਜਿਹੜੀ ਕਿ ਬੱਚਿਆਂ ਦੇ ਇਹ ਜਿਹੜੇ ਆਪਣੀ ਮਰਜ਼ੀਆਂ ਦੇ ਨਾਲ ਕਦਮ ਚੁੱਕ ਕੇ ਰਾਤ ਜਾਂਦੇ ਆ, ਇਹ ਹੋਣਾ ਨਹੀਂ ਚਾਹੀਦਾ। ਇਕੱਲਾ ਇਕੱਲਾ ਬੇਟਾ ਸੀ ਉਹਦਾ ਅਤੇ ਮੇਰੇ ਖਿਆਲ ਤੇਈ ਤਰੀਕ ਨੂੰ ਇਹਦੀ ਜਿਹੜੀ ਭਰਤੀ ਦਾ ਰਿਜ਼ਲਟ ਆ ਰਿਹਾ ਸੀ, ਜਿਹੜਾ ਦੇ ਕੇ ਆਇਆ ਆਪਣੇ ਟਰਾਇਲ। ਅਤੇ ਇਹ ਮੈਂ ਇਹ ਕਹਿਣਾ ਚਾਹੁੰਦਾ ਵੀ ਮਾਪਿਆਂ ਨੂੰ ਬੱਚਿਆਂ ਨੂੰ ਆਪਣਿਆਂ 'ਤੇ ਕੰਟਰੋਲ ਕਰਨਾ ਚਾਹੀਦਾ। ਜਿਹੜਾ ਇਹ ਬੱਚੇ ਇਸ ਤਰ੍ਹਾਂ ਆਪਣੀ ਮਨ ਮਰਜ਼ੀਆਂ ਕਰਕੇ ਰਾਤ ਬਰਾਤ ਜਾਂਦੇ, ਨਹੀਂ ਜਾਣਾ ਚਾਹੀਦਾ ਜੀ।
ਮਤਲਬ ਜੀ ਕਿੱਥੇ ਮੇਲਾ ਦੇਖਣ ਜਾ ਰਿਹਾ ਸੀ ਨੌਜਵਾਨ?
ਇਹ ਬਾਬੇ ਬਕਾਲੇ ਗਏ ਸੀ ਜੀ।
ਤੇ ਮੌਕੇ ਤੇ ਇਹਦੀ ਡੈਥ ਹੋਈ?
ਮੌਕੇ 'ਤੇ ਹੋ ਗਈ ਜੀ। ਮੇਰੇ ਕੋਲ ਹਸਪਤਾਲ ਖੜਦਿਆਂ ਖੜਦਿਆਂ ਜਦੋਂ ਰਸਤੇ 'ਚ ਪੂਰਾ ਹੋ ਗਿਆ ਜੀ।
ਇਹ ਘਰੋਂ ਮੇਲਾ ਵੇਖਣ ਗਏ ਭਾਜੀ ਤੇ ਰਸਤੇ 'ਚ ਕੋਈ ਅਣਪਛਾਤੀ ਗੱਡੀ ਨਾਲ ਨਾਲ ਲੱਗ ਕੇ ਐਕਸੀਡੈਂਟ ਹੋ ਗਿਆ, ਡੈਥ ਹੋ ਗਈ।
ਕਿੱਥੇ ਜਾ ਰਿਹਾ ਸੀ ਮੇਲਾ ਦੇਖਣ?
ਇਹ ਬਾਬੇ ਬਕਾਲੇ ਜੀ।
ਕੀ ਨਾਂ ਸੀ ਨੌਜਵਾਨ ਦਾ?
ਰੁਪਿੰਦਰ ਸਿੰਘ।
ਕਿੰਨੀ ਕੁ ਉਮਰ ਸੀ?
ਇਹ ਵੀਹ ਸਾਲ ਜੀ।
ਤੇ ਕਿੰਨੇ ਭੈਣ ਭਰਾ ਸੀ?
ਇਹ ਦੋ ਹੀ ਜੀ, ਇੱਕ ਭੈਣ ਤੇ ਇੱਕ ਭਰਾ, ਦੋ ਹੀ ਬੱਚੇ ਜੀ।
ਹੋਰ ਪਰਿਵਾਰਕ ਮੈਂਬਰਾਂ 'ਚ ਕੌਣ ਕੌਣ?
ਹਾਂਜੀ, ਮੰਮੀ ਡੈਡੀ ਇਹਦੇ। ਹਾਂਜੀ।
ਕੀ ਮੰਗ ਕਰਦੇ ਜੀ?
ਮੰਗ ਸਰ, ਮੰਗ ਹੁਣ ਕਾਹਦੀ ਕਰਾਂਗੇ ਅਸੀਂ, ਬੰਦਾ ਹੀ ਚਲੇ ਗਿਆ।
ਜਿਸ ਤਰ੍ਹਾਂ ਹੋਰ ਨੌਜਵਾਨ
ਬਾਕੀ ਇਹ ਨੌਜਵਾਨਾਂ ਵੀ ਮੋਟਰਸਾਈਕਲ ਮੰਨ ਲਓ ਘੱਟ ਭਜਾਉਣ, ਇਹੋ ਹੀ ਹੋ ਸਕਦਾ, ਹੋਰ ਤਾਂ ਕੋਈ ਹੱਲ ਹੈ ਨਹੀਂ ਇਸ ਚੀਜ਼ ਦਾ।
ਮਾਂ ਪਿਓ ਨੂੰ
ਕੰਟਰੋਲ ਰੱਖਣ ਮਾਂ ਪਿਓ, ਬੱਚਿਆਂ ਨੂੰ ਸਮਝਾਉਣ ਆਪਣੇ।
ਮੇਰਾ ਮਹਿੰਦਰ ਸਿੰਘ ਜੀ, ਫਤਿਹਾਬਾਦ।
ਕਿਹੜਾ ਪਿੰਡ ਹੈ ਜੀ? ਕੀ ਕਹਿਣਾ ਚਾਹੋਗੇ ਜਿਹੜਾ ਫਤਿਹਾਬਾਦ ਦੇ ਨੌਜਵਾਨ ਦੀ ਐਕਸੀਡੈਂਟ ਦੌਰਾਨ ਮੇਲਾ ਦੇਖਣ ਦਾ ਮੌਤ ਹੋਈ?
ਗੱਲ ਇਹ ਹੈ ਵੀ ਬਹੁਤ ਮਾੜੀ ਗੱਲ ਹੈ, ਬੱਚਿਆਂ ਨੂੰ ਤੇ ਕੰਟਰੋਲ ਕਰਨਾ ਚਾਹੀਦਾ ਮਾਂ ਪਿਓ ਨੂੰ। ਤੇ ਮੋਟਰਸਾਈਕਲ ਜਿਹੜੇ ਆਪਣੇ ਹੈਗਾ ਲੈ ਕੇ ਨਿਆਣੇ ਤੁਰ ਪੈਂਦੇ ਆ ਤੇ ਬਹੁਤ ਜਿਹੜੀ ਟ੍ਰੈਫਿਕ ਜਿਹੜੀ ਆ, ਟੂ ਵੀਲਰ ਦੀ ਕੋਈ ਸਵਾਰੀ ਨਹੀਂ ਹੈਗੀ।
ਇਹ ਬੱਚਿਆਂ ਨੂੰ ਆਪ ਵੀ ਥੋੜ੍ਹਾ ਬਹੁਤ ਸੋਚਣਾ ਚਾਹੀਦਾ, ਸਾਡੇ ਮਾਂ ਪਿਓ ਜਿਹੜੇ ਹੈਗੇ ਆ, ਆਪਣੀ ਕਿੰਨੀ ਮਿਹਨਤ ਨਾਲ ਸਾਨੂੰ ਇਹ ਆ ਇਕੱਲਾ ਇਕੱਲਾ ਮਾਪਿਆਂ ਦਾ ਪੁੱਤ ਹੀ, ਭੈਣ ਭਰਾ ਸੀ।
ਦੱਸਿਆ ਜਾ ਰਿਹਾ ਵੀ ਨੌਜਵਾਨ ਇਕੱਲਾ ਇਕੱਲਾ ਮਾਪੇ ਦਾ।
ਅਜੇ ਮੇਰੇ ਖਿਆਲ ਦੇ ਪੁਲਿਸ ਦੀ ਆਪਣੇ ਦੇ ਕੇ ਵੀ ਆਇਆ, ਇੰਟਰਵਿਊ ਦੇ ਕੇ ਆਇਆ, ਰਿਜ਼ਲਟ ਵੀ ਆਉਣ ਵਾਲਾ ਹੈ। ਬਹੁਤ ਹੀ ਮਾੜੀ ਗੱਲ।